Manukh Vigean de Jharokhe 'cho doctor Surjit Singh Dhillon ਦੀ ਇਸ ਕਿਤਾਬ ਦਾ ਜੋ ਪਹਿਲਾ ਚੈਪਟਰ ਹੈ, ਉਸ ਦਾ ਦੂਜਾ ਭਾਗ ਆਪਾਂ ਡਿਸਕਸ ਕਰਨ ਲੱਗੇ ਹਾਂ, ਕੁਦਰਤ ਅਤੇ ਮਨੁੱਖ। ਕੁਦਰਤ ਅਤੇ ਮਨੁੱਖ ਪਹਿਲਾ ਚੈਪਟਰ ਸੀ, ਪਹਿਲਾ ਭਾਗ ਜਿਹੜਾ ਕੀਤਾ ਸੀ ਕਿ ਮਨੁੱਖ ਸੰਸਾਰ ਦੇ ਵਿੱਚ ਕਿਵੇਂ ਆਇਆ, ਅਤੇ ਹੁਣ ਆਪਾਂ ਗੱਲ ਕਰਾਂਗੇ ਮਨੁੱਖ ਦਾ ਕੁਦਰਤ ਨਾਲ ਕੀ ਸੰਬੰਧ ਹੈ। ਕੁਦਰਤ ਅਤੇ ਮਨੁੱਖ ਦੇ ਡੂੰਘੇ ਸੰਬੰਧ ਹਨ। ਮਨੁੱਖ ਦੀ ਹੋਂਦ ਦਾ ਆਧਾਰ ਹੀ ਕੁਦਰਤ ਹੈ। ਇਸ ਦੀ ਕੁੱਖੋਂ ਮਨੁੱਖ ਦਾ ਜਨਮ ਹੋਇਆ ਅਤੇ ਇਸੇ ਦੀ ਸ਼ਰਨ ਪਏ ਹੋਏ ਮਨੁੱਖ ਦਾ ਵਿਕਾਸ ਹੋਇਆ। ਕੁਦਰਤ ਆਸਰੇ ਦਿਨ ਕਟੀ ਕਰਦਾ ਆ ਰਿਹਾ ਮਨੁੱਖ ਅੱਜ ਇਸੇ ਨੂੰ ਹੀ ਖੱਜਲ ਖੁਆਰ ਕਰਨ ਲੱਗ ਪਿਆ ਹੈ। ਇਹ ਉਚਿਤ ਹੈ ਕਿ ਮਨੁੱਖ ਕੁਦਰਤ ਨੂੰ ਆਪਣੇ ਲਾਭ ਲਈ ਸੰਕੋਚ ਨਾਲ ਵਰਤਦਾ ਰਹੇ, ਪਰ ਅੱਜ ਤਾਂ ਕੁਦਰਤੀ ਭੰਡਾਰਾਂ ਦੀ ਲੁੱਟ ਖਸੁੱਟ ਹੋਣੀ ਹੀ ਸ਼ੁਰੂ ਹੋ ਗਈ ਹੈ। ਕੁਦਰਤ ਵਿਸ਼ਾਲ ਹੈ ਅਤੇ ਕੁਦਰਤ ਦੇ ਟਾਕਰੇ ਮਨੁੱਖ ਤੁੱਛ ਹੈ। ਕਈ ਜਾਨਵਰ ਸਰੀਰਕ ਜੁੱਸੇ 'ਚ ਮਨੁੱਖ ਨਾਲੋਂ ਬਹੁਤ ਪ੍ਰਭਾਵਸ਼ੀਲ ਹੈਗੇ ਹੈ, ਪਰ ਉਹਨਾਂ ਕੋਲ ਮਨੁੱਖ ਜਿਹਾ ਦਿਮਾਗ ਨਹੀਂ, ਉਹ ਬੋਲ ਨਹੀਂ ਸਕਦੇ ਅਤੇ ਨਾ ਹੀ ਸੰਦ ਘੜ ਸਕਦੇ ਹਨ। ਮਨੁੱਖ ਵਿੱਚ ਇਹ ਸਭ ਕੁਝ ਕਰ ਸਕਦਾ ਅਤੇ ਇਸੇ ਲਈ ਮਹਾਨ ਬਣ ਗਿਆ। ਪਰ ਮਨੁੱਖ ਦੀ ਮਹਾਨਤਾ ਅੱਜ ਸ਼ੈਤਾਨ ਦੀ ਮਹਾਨਤਾ ਜਾਪਦੀ ਹੈ। ਆਪਣੀਆਂ ਯੋਗਤਾਵਾਂ ਸਦਕਾ ਇਹ ਕੁਦਰਤ ਨੂੰ ਚੂੰਡ ਚੂੰਡ ਕੇ ਖਾ ਰਿਹਾ ਹੈ ਅਤੇ ਬੜੀ ਤੇਜ਼ੀ ਨਾਲ ਇਸ ਨੂੰ ਨਸ਼ਟ ਕਰ ਰਿਹਾ ਹੈ। ਮਨੁੱਖ ਦੀ ਮਹਾਨਤਾ ਅਤੇ ਸ਼ੈਤਾਨੀਅਤ ਨਾਲੋਂ ਨਾਲ ਚੱਲ ਰਹੇ ਹੈ। ਇਹ ਸੱਚ ਬੋਲਣ 'ਤੇ ਆਵੇ ਤਦ ਇਹ ਇਸ ਅੱਗੇ ਧਰਮ ਵੀ ਨੀਵਾਂ ਹੋ ਜਾਂਦਾ ਹੈ, ਅਤੇ ਜਦ ਜਦ ਇਹ ਦੰਭ ਅਤੇ ਕਪਟ ਦਾ ਸਹਾਰਾ ਲੈਂਦਾ ਤਾਂ ਇਹ ਲੂੰਬੜੀ ਤੋਂ ਵੀ ਅਗਾਂਹ ਨਿਕਲ ਜਾਂਦਾ ਹੈ। ਜੀਵਨ ਭਰ ਮਨੁੱਖ ਵਿਰੋਧੀ ਸਥਿਤੀਆਂ ਦਾ ਔਝੜਦਾ ਸਥਿਤੀਆਂ ਦੇ ਨਾਲ ਉਝੜਦਾ ਰਹਿੰਦਾ ਹੈ ਅਤੇ ਉਮਰ ਭਰ ਇਹ ਸੰਦੇਹਾਂ ਦਾ ਅੰਬਾਰ ਬਣ ਕੇ ਵਿਚਰਦਾ ਹੈ। ਮਨੁੱਖ ਇੱਕੋ ਸਮੇਂ ਵਿਸ਼ਵ ਦਾ ਫਖਰ ਵੀ ਹੈ ਅਤੇ ਕੂੜੇ ਵਾਂਗ ਬੇਕਾਰ ਨਿਕੰਮਾ ਵੀ ਹੈ। ਕੁਦਰਤ ਅਤੇ ਮਨੁੱਖ ਦੇ ਸੰਬੰਧਾਂ ਬਾਰੇ ਕਦੇ ਵੀ ਕੋਈ ਚਰਚਾ ਨਹੀਂ ਸੀ ਹੋਈ, ਪਰ ਅੱਜ ਇਸ ਇੱਕ ਮਹਾ ਅੱਜ ਇੱਕ ਇਹ ਮਹੱਤਵਪੂਰਨ ਪ੍ਰਸ਼ਨ ਬਣ ਗਿਆ ਅਤੇ ਮਨੁੱਖ ਉਹ ਧਾੜਵੀ ਲੁਟੇਰਾ ਹੈ ਜਿਸ ਨੇ ਕੁਦਰਤੀ ਦੁਰਸ਼ ਕੁਦਰਤ ਦੀ ਦੁਰਦਸ਼ਾ ਕਰਦੇ ਰਹਿਣ ਨੂੰ ਆਪਣਾ ਕਿੱਤਾ ਬਣਾ ਲਿਆ। ਮਨੁੱਖ ਦੇ ਪਦਾਰਥਾਂ ਨਾਲ ਭਰੇ ਭਕੁੰਨੇ ਸੰਸਾਰ ਨੂੰ ਸਮੁੱਚੇ ਤੌਰ 'ਤੇ ਜਿਹੜਾ ਉਹ ਕੰਗਾਲ ਕਰ ਦਿੱਤਾ ਹੈ। ਕੁਦਰਤ ਦਾ ਪੁੰਗਰਨਾ ਰੁਕ ਗਿਆ, ਕੁਦਰਤੀ ਜੀਵ ਘਟ ਰਹੇ ਹਨ ਅਤੇ ਕੁਦਰਤ ਮਨੁੱਖੀ ਹੋਂਦ ਉੱਪਰ ਚੜ੍ਹਾਈ ਜਾ ਰਹੀ ਆਹੂਤੀ ਬਣ ਗਈ ਹੈ। ਅੱਜ ਮਨੁੱਖ ਹਰ ਇੱਕ ਜੀਵ ਉੱਪਰ ਭਾਰੂ ਹੈ। ਕੁਦਰਤ ਨਾ ਹੀ ਯੰਤਰਾਂ ਦਾ ਸੰਗ੍ਰਹਿ ਹੈ ਅਤੇ ਨਾ ਹੀ ਕੋਈ ਮਸ਼ੀਨ ਹੈ ਜਿਸ ਨੂੰ ਕਿ ਜੀ ਆਇਆ ਤਾਂ ਵਰਤ ਲਿਆ, ਨਹੀਂ ਇਕੱਲਿਆਂ ਰਹਿਣ ਦਿੱਤਾ। ਕੁਦਰਤ ਤਾਂ ਸੁਯੋਗ ਤਰਤੀਬ ਨਾਲ ਵਿਉਂਤੇ ਹੋਏ ਅਮਲ ਹਨ, ਪ੍ਰਕਿਰਿਆਵਾਂ ਹਨ। ਅਮਲ ਦੀ ਇਸ ਤਰਤੀਬ ਦਾ ਕੇਵਲ ਕੁਝ ਭਾਗ ਹੀ ਪ੍ਰਤੱਖ ਹੈ, ਬਾਕੀ ਦੀ ਇਹ ਸਾਰੀ ਜਿਹੜੀ ਹੈ ਧੁੰਦਕਿਆਂ 'ਚ ਗੁਆਚੀ ਹੋਈ ਹੈ। ਗੁਆਚੀਆਂ ਪ੍ਰਤੀਕਿਰਿਆਵਾਂ ਬਾਰੇ ਜਾਣਨ ਲਈ ਖੋਜ ਕਰਨੀ ਪੈਂਦੀ ਹੈ, ਸੂਝ ਦੇ ਆਧਾਰਿਤ ਤਰਕ ਵਰਕਣਾ ਪੈਂਦਾ ਵਰਤਣਾ ਪੈਂਦਾ ਹੈ। ਜੀਵਨ ਵੀ ਜਿਸ ਨੂੰ ਕਿ ਜੀਵ ਜਿਉਂ ਰਹੇ ਹਨ, ਮਨੁੱਖ ਵੀ ਜਿਉਂ ਰਿਹਾ ਹੈ, ਇੱਕ ਕੁਦਰਤੀ ਪ੍ਰਕਿਰਿਆ ਹੀ ਹੈ। ਅਰਬਾਂ ਵਰ੍ਹੇ ਪਹਿਲਾਂ ਵਿਸ਼ਵ ਹੋਂਦ 'ਚ ਆਇਆ, ਇਸ ਦਾ ਵਿਕਾਸ ਆਰੰਭ ਹੋਇਆ, ਤਦ ਤਾਰੇ ਝੁਰਮਟ ਬਣੇ, ਜਿਨ੍ਹਾਂ ਅੰਦਰ ਅੱਗੋਂ ਤਾਰਿਆਂ ਦਾ ਅਤੇ ਇਹਨਾਂ ਦੁਆਲੇ ਘੁੰਮਦੀਆਂ ਧਰਤੀਆਂ ਦਾ ਜਨਮ ਹੋਇਆ। ਅੱਜ ਲੋੜ ਹੈ ਅਜਿਹੇ ਸਦਾਚਾਰ ਪਾਲਣ ਦੀ ਜਿਹੜਾ ਮਨੁੱਖ ਦੇ ਕੁਦਰਤ ਵਿਰੋਧ ਕੀਤੇ ਜਾ ਰਹੇ ਉਪਦਰਵਾਂ ਨੂੰ ਰੋਕ ਸਕੇ। ਵਿਗਿਆਨ ਨੇ ਮਨੁੱਖ ਨੂੰ ਕੁਝ ਹੱਦ ਤੱਕ ਤਾਂ ਸਿਆਣਾ ਬਣਾ ਦਿੱਤਾ ਹੈ, ਪਰ ਉਸ ਹੱਦ ਤੱਕ ਨਹੀਂ ਕਿ ਇਹ ਕੁਦਰਤ ਵੱਲ ਅਤੇ ਕੁਦਰਤ ਦਾ ਭਾਗ ਬਣੇ ਹੋਏ ਹੋਰਨਾਂ ਜੀਵਾਂ ਵੱਲ ਆਪਣੀ ਜ਼ਿੰਮੇਵਾਰੀ ਮਹਿਸੂਸ ਕਰ ਸਕੇ। ਆਪਣੀਆਂ ਲਾਲਸਾਵਾਂ ਦੀ ਪੂਰਤੀ ਵਿੱਚ ਅੱਜ ਮਨੁੱਖ ਇਸ ਹੱਦ ਤੱਕ ਗਲਤਾਨ ਹੋਇਆ ਪਿਆ ਕਿ ਇਸ ਨੂੰ ਮਨੁੱਖੀ ਵਸੋਂ ਦੇ ਬੇਰੋਕ ਪਸਾਰੇ ਤੋਂ ਉਪਜਣ ਵਾਲੇ ਸਿੱਟਿਆਂ ਦਾ ਵੀ ਗੁਮਾਨ ਨਹੀਂ ਹੈ। ਮਨੁੱਖ ਦੀ ਵਸੋਂ ਸੰਜਮ ਅਤੇ ਸੋਗਮੀ ਦੀਆਂ ਹੱਦਾਂ ਪਾਰ ਕਰ ਚੁੱਕੀ ਹੈ। ਇਸ ਗੱਲੋਂ ਇਸ ਨੂੰ ਅਵੇਸਲਾ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਇਸ ਗੱਲੋਂ ਕਿ ਸੰਸਾਰ ਅੰਦਰ ਮਨੁੱਖ ਤਾਂ ਕਦਾਚਿਤ ਇਕੱਲਾ ਜਿਉਂਦਾ ਨਹੀਂ ਰਹਿ ਸਕਦਾ। ਸੰਸਾਰ ਵਿਚਲਾ ਹਰ ਪ੍ਰਾਣੀ ਇਸ ਦੀਆਂ ਲੋੜਾਂ ਪੂਰਦਾ ਹੈ। ਸੰਸਾਰ ਵਿਚਲਾ ਹਰ ਸਾਵਾ ਜੀਵ ਇਸ ਦੇ ਸਵਾਸਾਂ ਨੂੰ ਚੱਲਦਿਆਂ ਰੱਖਦਾ ਹੈ। ਮਨੁੱਖ ਦੀ ਅਣਗਹਿਲੀ ਕਾਰਨ ਇੱਕ ਪਾਸੇ ਤਾਂ ਇਸ ਦੀ ਆਪਣੀ ਵਸੋਂ ਫਟਾਰੇ 'ਤੇ ਆ ਗਈ ਹੈ ਅਤੇ ਦੂਜੇ ਪਾਸੇ ਕੁਦਰਤ ਅਤੇ ਕੁਦਰਤੀ ਜੀਵਨ ਬਿਨਾਂ ਸੰਕੋਚ ਬਿਨਾਂ ਸੰਕੋਚ ਸੁੰਗੜਦੇ ਜਾ ਰਹੇ ਹੈ। ਵਾਤਾਵਰਨ 'ਚ ਉਲਾਰ ਉਮੜਦੇ ਆ ਰਹੇ ਹਨ। ਵਾਤਾਵਰਨ ਦਾ ਕਣ ਕਣ ਪ੍ਰਦੂਸ਼ਿਤ ਹੋ ਰਿਹਾ ਹੈ। ਪਦਾਰਥਾਂ ਦੀ ਬੇਥਵੀ ਅਤੇ ਫਜ਼ੂਲ ਵਰਤੋਂ ਕਾਰਨ ਇਹਨਾਂ ਦੇ ਸਾਧਨ ਸਰੋਤ ਸੁੱਕਦੇ ਜਾ ਰਹੇ ਹੈ। ਕੁਝ ਦੇਸ਼ਾਂ 'ਚ ਤਾਂ ਅੰਨ ਦੀ ਥੋੜ੍ਹ ਮਹਿਸੂਸ ਹੋਣ ਲੱਗ ਪਈ ਹੈ। ਮਨੁੱਖ ਦੀ ਅਸ਼ਿਸ਼ਟ ਅਤੇ ਬੇਸੁੱਧ ਵੱਧਦੀ ਵਸੋਂ ਇੱਕ ਅਨਰਥਕਾਰੀ ਅਤੇ ਭੜਕਵੀਂ ਅਵਸਥਾ ਦਾ ਵਸੀਲਾ ਬਣ ਗਈ ਹੈ। ਅੱਠ ਹਜ਼ਾਰ ਵਰ੍ਹੇ ਪਹਿਲਾਂ ਇਸ ਸੰਸਾਰ 'ਚ ਕੇਵਲ ਦੋ ਕਰੋੜ ਮਾਨਵ ਸਨ। ਅਗਲੇ ਹਜ਼ਾਰ ਵਰ੍ਹਿਆਂ 'ਚ ਇਹ ਗਿਣਤੀ ਦਸ ਕਰੋੜ ਹੋ ਗਈ। ਅਗਲੇ ਆਉਣ ਵਾਲੇ ਹਰ ਹਜ਼ਾਰ ਵਰ੍ਹੇ ਵਿਅਕਤੀ ਇਸੇ ਹੀ ਅੱਖੜ ਗਿਣਤੀ ਨਾਲ ਵੱਧਦੇ ਰਹੇ। ਉੱਨੀ ਸੌ ਪੰਜਾਹ 'ਚ ਮਨੁੱਖ ਦੀ ਵਸੋਂ ਢਾਈ ਖਰਬ ਹੋ ਗਈ ਸੀ। ਇਸ ਪਿੱਛੋਂ ਇੱਕ ਅਨੁਮਾਨ ਅਨੁਸਾਰ ਆਏ ਵਰ੍ਹੇ ਤਿੰਨ ਕਰੋੜ ਚਾਲੀ ਲੱਖ ਜਨਮ ਹੁੰਦੇ ਹਨ ਅਤੇ ਜੇਕਰ ਇਹਨਾਂ ਹਿੰਸਿਆਂ ਨੂੰ ਸਮੇਂ ਦੀਆਂ ਫੁੱਟਕਲ ਇਕਾਈਆਂ 'ਚ ਖਿੰਡਾ ਦਿੱਤਾ ਜਾਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਹਰ ਰੋਜ਼ ਨੱਬੇ ਹਜ਼ਾਰ ਬੱਚਿਆਂ ਦਾ ਜਨਮ ਹੁੰਦਾ ਹੈ। ਆਏ ਘੰਟੇ ਚਾਰ ਹਜ਼ਾਰ ਬੱਚਿਆਂ ਦਾ ਦਾ ਗੁਜ਼ਰਨ ਵਾਲੇ ਹਰ ਮਿੰਟ ਸੱਠ ਮਿੰਟ ਤੋਂ ਵੱਧ ਬੱਚਿਆਂ ਦਾ ਅਤੇ ਹਰ ਬੀਤਦੇ ਪਲ ਇੱਕ ਬੱਚੇ ਦਾ। ਆਉਣ ਵਾਲੀ ਸਦੀ ਦੀ ਭੀੜ ਬਾਰੇ ਸੋਚਿਆ ਹੀ ਨਾ ਜਾਵੇ ਤਾਂ ਕੀ ਭਲਾ ਤਾਂ ਹੀ ਭਲਾ ਹੈ। ਸਮੁੱਚੇ ਸੰਸਾਰ ਦੇ ਟਾਕਰੇ ਭਾਰਤ ਦਾ ਹੋਰ ਵੀ ਗੰਭੀਰ ਸਥਿਤੀ 'ਚੋਂ ਲੰਘ ਰਿਹਾ। ਕੁੰਭ ਦੇ ਮੇਲੇ ਉੱਪਰ ਜੁੜਦੀ ਭੀੜ ਇਸ ਗੰਭੀਰਤਾ ਦੀ ਵੰਨਗੀ ਕਹੀ ਜਾ ਸਕਦੀ ਹੈ। ਉੱਨੀ ਸੌ ਚੁਰੰਜਾ 'ਚ ਗੰਗਾ ਜਮਨਾ ਦੇ ਸੰਗਮ ਉੱਪਰ ਵੀਹ ਲੱਖ ਦੀ ਭੀੜ ਜੁੜੀ ਸੀ, ਜਿਹੜੀ ਬਾਰਾਂ ਵਰ੍ਹਿਆਂ ਉਪਰੰਤ ਅਗਲੇ ਕੁੰਭ ਦੇ ਮੇਲੇ 'ਤੇ ਵੱਧ ਕੇ ਚੁਤਾਲੀ ਲੱਖ ਹੋ ਗਈ। ਪਿਛਲਾ ਕੁੰਭ ਮੇਲਾ ਉੱਨੀ ਸੌ ਨੱਬੇ 'ਚ ਭਰਿਆ, ਜਿਸ 'ਚ ਕਿ ਕਰੋੜ ਤੋਂ ਵੀ ਉੱਪਰ ਵਿਅਕਤੀ ਸ਼ਾਮਲ ਹੋਏ। ਪਿੱਛੇ ਜਿਹੇ ਹੋਏ ਕੁੰਭ ਮੇਲੇ ਦੇ ਵਿੱਚ ਵੀ ਬਹੁਤ ਹਜੂਮ ਇਕੱਠਾ ਹੋਇਆ ਸੀ ਅਤੇ ਬਹੁਤ ਸਾਰੀ ਭਗਦੜੀ ਵੀ ਮੱਚੀ ਸੀ। ਮਨੁੱਖ ਦੀ ਇਸ ਅਨਿਯਮਤ ਨਾਦਾਨੀ ਦਾ ਇਲਾਜ ਕਿਉਂ ਨਹੀਂ ਹੋ ਰਿਹਾ? ਸਰਕਾਰ ਕਿਉਂ ਕੁਝ ਵੀ ਕਰਨੋਂ ਲਾਚਾਰ ਹੈ? ਸਾਡੀ ਸਿਆਸਤ ਦੇ ਟੀਚੇ ਤਾਂ ਹਨ, ਪਰ ਮਨੁੱਖੀ ਵਸੋਂ ਨੂੰ ਨਿਯੰਤਰਣ ਅਧੀਨ ਲਿਆਉਣਾ ਉਹਨਾਂ ਵਿੱਚੋਂ ਇੱਕ ਨਹੀਂ ਹੈ। ਅਧਮੋਈ ਸਿਆਸਤ ਉਂਝ ਵੀ ਲੋਕਾਂ ਤੋਂ ਆਪਣੀ ਗੱਲ ਨਹੀਂ ਮਨਵਾ ਸਕਦੀ। ਜੇ ਗੱਲ ਮੰਨੀ ਜਾਂਦੀ ਹੈ ਤਾਂ ਧਰਮ ਦੀ, ਪਰ ਧਰਮ ਇਸ ਵਿਸ਼ੇ ਬਾਰੇ ਚੁੱਪ ਹੈ। ਮਨੁੱਖ ਦੀ ਵਸੋਂ ਅਤੇ ਅਨਾਜ ਦੀ ਖਪਤ ਇੱਕ ਦੂਜੇ 'ਚ ਪਲਚੇ ਹੋਏ ਪ੍ਰਸੰਗ ਹਨ। ਅੰਨ ਦੀ ਉਪਜ ਵਧਾਉਣ ਲਈ ਵਿਗਿਆਨ ਦਾ ਆਸਰਾ ਲਿਆ ਗਿਆ ਹੈ ਅਤੇ ਜਿੰਨਾ ਕੁ ਹੋ ਸਕਦਾ ਹੈ ਇਸ ਤੋਂ ਲਾਭ ਉਠਾਇਆ ਵੀ ਗਿਆ ਹੈ, ਪਰ ਵਿਗਿਆਨ ਵਿਗਿਆਨਕ ਆਧਾਰ ਵਾਲੀਆਂ ਸੰਭਾਵਨਾਵਾਂ ਦੀ ਵੀ ਇੱਕ ਹੱਦ ਹੁੰਦੀ ਹੈ ਅਤੇ ਇਹ ਹੱਦ ਦਿਖਾਈ ਦੇਣ ਲੱਗ ਪਈ ਹੈ। ਉੱਧਰ ਦੂਜੇ ਬੰਨਿਓ ਇੱਕ ਹੋਰ ਔਕੜ ਸਾਹਮਣੇ ਆ ਖਲੋਤੀ ਹੈ, ਜਿਸ 'ਚ ਅੰਨ ਦੀ ਉਪਜ ਦੇ ਘੱਟ ਜਾਣ ਦਾ ਡਰ ਹੈ। ਮਨੁੱਖ ਦੀਆਂ ਆਪਣੀਆਂ ਹੀ ਕਾਰਸ਼ੈਤਾਨੀਆਂ ਕਾਰਨ ਸੰਸਾਰ ਦਾ ਤਾਪਮਾਨ ਵੱਧਦਾ ਜਾ ਰਿਹਾ ਹੈ। ਇਸ ਨਾਲ ਐਂਟਾਰਕਟਿਕਾ ਦੀਪ ਉੱਪਰ ਪਿਛਲੇ ਤਿੰਨ ਕਰੋੜ ਵਰ੍ਹਿਆਂ ਤੋਂ ਜੰਮੀ ਹੋਈ ਬਰਫ਼ ਪਿਘਲਣ ਲੱਗ ਪਈ ਹੈ। ਅੰਟਾਰਕਟਿਕਾ 'ਚ ਇਕੱਤਰ ਹੋਈ ਬਰਫ਼ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਹੈ। ਜੇ ਇਹ ਸਾਰੀ ਪਿਘਲ ਜਾਵੇ ਤਾਂ ਸਾਗਰ ਦੋ ਸੌ ਫੁੱਟ ਹੋਰ ਡੂੰਘੇ ਹੋ ਜਾਣਗੇ। ਇਸ ਨਾਲ ਸੰਸਾਰ ਦੇ ਕਈ ਵੱਡੇ ਖੁਸ਼ਕ ਭਾਗ ਪਾਣੀ 'ਚ ਡੁੱਬ ਜਾਣਗੇ। ਇਸ ਸਥਿਤੀ ਦੀ ਸੰਭਾਵਨਾ ਹਾਲੇ ਭਾਵੇਂ ਹਾਲੇ ਨਹੀਂ ਹੈ, ਪਰ ਜਿਸ ਗਤੀ ਨਾਲ ਅੰਟਾਰਕਟਿਕਾ ਉੱਪਰਲੀ ਬਰਫ਼ ਅੱਜ ਪਿਘਲਣ ਲੱਗ ਪਈ ਹੈ, ਉਸੇ ਸਦਕਾ ਅਗਲੇ ਪੰਜਾਹ ਸੱਠ ਵਰ੍ਹਿਆਂ 'ਚ ਸਾਗਰੀ ਡੂੰਘਾਣ ਦੇ ਫੁੱਟ ਦੋ ਫੁੱਟ ਵੱਧ ਜਾਣ ਦਾ ਅਨੁਮਾਨ ਹੈ। ਜੇ ਹੋ ਗਿਆ ਤਦ ਉਪਜਾਊ ਭੂਮੀ ਦੇ ਖੇਤਰ ਸਾਗਰ ਦੀ ਲਪੇਟ 'ਚ ਆ ਜਾਣਗੇ। ਇੱਕ ਪਾਸੇ ਮਨੁੱਖ ਦੀ ਵੱਧਦੀ ਜਾ ਰਹੀ ਵਸੋਂ ਅਤੇ ਦੂਜੇ ਪਾਸੇ ਘਟਦੀ ਜਾ ਰਹੀ ਉਪਜਾਊ ਭੂਮੀ ਇੱਕ ਗੰਭੀਰ ਸਮੱਸਿਆ ਬਣ ਗਈ ਹੈ। ਇਸ ਸਮੱਸਿਆ ਨੂੰ ਸੁਲਝਾਉਣਾ ਤਾਂ ਦੂਰ, ਇਸ ਦਾ ਸਾਹਮਣਾ ਕਰਨੋਂ ਵੀ ਮਨੁੱਖ ਕਤਰਾ ਰਿਹਾ ਹੈ। ਇਸ ਨੂੰ ਆਪਣੇ ਸਵਾਰਥੀ ਵਿਚਾਰਾਂ ਦੇ ਬਾਹਰ ਆਉਣ ਦੀ ਛੁੱਟੀ ਮਿਲੇ ਤਾਂ ਭਾਵੇਂ ਨਵੀਂ ਸੋਚ ਲਈ ਰਾਹ ਨਿਕਲਣ। ਇਸ ਦੁਵੱਲੀ ਸਮੱਸਿਆ ਨੂੰ ਸੁਲਝਾਉਣ ਲਈ ਨਵੀਂ ਸੋਚ, ਨਵੇਂ ਰਾਹਾਂ ਅਤੇ ਨਵੇਂ ਉਦਮਾਂ ਦੀ ਲੋੜ ਹੈ। ਵੇਖਿਆ ਜਾਵੇ ਤਾਂ ਸੰਸਾਰ ਅੰਦਰਲੇ ਮਨੁੱਖ ਦੀ ਵਰਤੋਂ ਵਿੱਚ ਆਉਣ ਵਾਲੇ ਸਥਾਨ ਅਤੇ ਸਾਧਨ ਅਮੁੱਕ ਹਨ। ਮਨੁੱਖ ਜੇ ਆਪਣੀ ਵਸੋਂ ਨੂੰ ਸੰਤੁਲਿਤ ਹੱਦਾਂ ਅੰਦਰ ਘੇਰ ਰੱਖੇ ਤਦ ਇਸ ਦੀ ਹਰ ਲੋੜ ਖੁੱਲ੍ਹਿਆਂ ਪੂਰੀ ਹੋ ਸਕਦੀ ਹੈ। ਊਰਜਾ ਅਤੇ ਖਾਣ, ਪਹਿਨਣ ਅਤੇ ਰਹਿਣ ਦਾ ਸੰਬੰਧਿਤ ਲੋੜਾਂ, ਇਹਨਾਂ ਸਭਨਾਂ ਦੀ ਪੂਰਤੀ ਨੂੰ ਵਿਗਿਆਨ ਨੇ ਸੰਭਵ ਬਣਾ ਦਿੱਤਾ ਹੈ। ਹਰ ਮਨੁੱਖ ਨੂੰ ਅਹਿਸਾਸ ਹੋ ਜਾਣਾ ਚਾਹੀਦਾ ਹੈ ਕਿ ਨਾ ਹੀ ਕੁਦਰਤੀ ਭੰਡਾਰ ਅਮੁੱਕ ਹਨ ਅਤੇ ਨਾ ਹੀ ਕੁਦਰਤੀ ਜੀਵਨ, ਅਤੇ ਇਹ ਕੇਵਲ ਇਸ ਲਈ ਸੰਸਾਰ ਅੰਦਰ ਨਹੀਂ ਹਨ ਕਿ ਮਨੁੱਖ ਇਹਨਾਂ ਨੂੰ ਵਰਤਦਾ ਰਹੇ। ਇਹਨਾਂ ਦਾ ਸੰਸਾਰ ਅੰਦਰ ਆਪਣਾ ਵਿਅਕਤੀਗਤ ਸਥਾਨ ਹੈ। ਇਹਨਾਂ ਦੇ ਵੀ ਆਪੋ ਆਪਣੇ ਅਧਿਕਾਰ ਹੈ। ਇਹਨਾਂ ਦੀ ਸੰਭਾਲ ਸਗੋਂ ਮਨੁੱਖ ਦਾ ਫਰਜ਼ ਹੈ। ਹੋਰ ਕਿਸੇ ਰੂਹਾਨੀ ਮੰਤਵ ਨਾਲ ਨਾ ਵੀ ਸਹੀ, ਕੇਵਲ ਸਵਾਰਥ ਪੱਖੋਂ ਹੀ ਇਹ ਮਨੁੱਖ ਦੇ ਹਿੱਤ 'ਚ ਹੈ ਕਿ ਕੁਦਰਤੀ ਵਾਤਾਵਰਨ ਦੀ ਸੰਭਾਲ ਕੀਤੀ ਜਾਵੇ ਅਤੇ ਇਸ ਨੂੰ ਸੰਤੁਲਿਤ ਸਥਿਤੀ ਵਿੱਚ ਰੱਖਿਆ ਜਾਵੇ। ਆਪਣੇ ਸੱਭਿਆਚਾਰ ਦੀ ਸੰਭਾਲ ਲਈ ਤਾਂ ਕੁਝ ਕੁ ਕੱਚੇ ਪੀਲੇ ਹੀਲੇ ਇਸ ਮਨੁੱਖ ਨੇ ਆਰੰਭੇ ਹਨ, ਪਰ ਇਸ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਿਹਤਮੰਦ ਕੁਦਰਤੀ ਵਾਤਾਵਰਨ ਬਿਨਾਂ ਸੱਭਿਆਚਾਰ ਤਾਂ ਕੀ, ਉਸ ਦਾ ਆਪਣਾ ਜਿਊਣਾ ਵੀ ਸੰਭਵ ਨਹੀਂ। ਪੁਰਾਣੀ ਹੋ ਚੁੱਕੀ ਹਰ ਇੱਕ ਸ਼ਖਸੀਅਤ ਯਾਦਾਂ ਦਾ ਭੰਡਾਰ ਹੁੰਦੀ ਹੈ। ਸਿਆਣਪ ਇਸ 'ਚ ਹੁੰਦੀ ਹੈ ਕਿ ਇਹਨਾਂ ਯਾਦਾਂ ਰਾਹੀਂ ਮਹਿਕਿਆ ਜਾਵੇ ਅਤੇ ਦੁਆਲੇ ਨੂੰ ਮਹਿਕਾਇਆ ਜਾਵੇ। ਪੁਰਾਣੇ ਹੋ ਜਾਣ ਦੀ ਅਵਸਥਾ ਆਪਣੇ ਆਪ 'ਚ ਕੋਈ ਸੁਹਾਵਣੀ ਅਵਸਥਾ ਨਹੀਂ ਹੁੰਦੀ, ਇਸ ਨੂੰ ਤਾਂ ਸੁਹਾਵਣਾ ਬਣਾਉਣਾ ਪੈਂਦਾ ਹੈ। ਨਿਰਬਲਤਾ ਤੋਂ ਉਤਾਂਹ ਉੱਠ ਕੇ, ਉਦਾਸੀਆਂ ਨੂੰ ਇੱਕ ਪਾਸੇ ਰੱਖ ਕੇ, ਖੁਸ਼ੀਆਂ ਨੂੰ ਖਰੋਚ ਖਰੋਚ ਕੇ ਸਾਧਨ ਭਾਵਨਾਵਾਂ ਤੋਂ ਵੱਖ ਕਰਨਾ ਪੈਂਦਾ ਹੈ, ਸਧਾਰਨ ਭਾਵਨਾਵਾਂ ਤੋਂ ਵੱਖ ਕਰਨਾ ਪੈਂਦਾ। ਕੋਈ ਵੀ ਦਿਖਾਈ ਦਿੰਦੀ ਹੱਦ ਬੁਢਾਪੇ ਨੂੰ ਅਧੇੜ ਉਮਰ ਨਾਲੋਂ ਵੱਖ ਨਹੀਂ ਕਰਦੀ। ਹਰ ਕੋਈ ਹੰਢਿਆ ਪੁਰਸ਼ ਬਿਰਧ ਹੋਇਆ ਮਹਿਸੂਸ ਕਰਨ ਲੱਗ ਪੈਂਦਾ ਜਦ ਉਹ ਆਪਣੀ ਉਮਰ ਦਾ ਹਿਸਾਬ ਬੀਤ ਚੁੱਕੇ ਵਰ੍ਹਿਆਂ ਦੇ ਆਧਾਰ 'ਤੇ ਕਰਨ ਲੱਗ ਪੈਂਦਾ। ਸਿਆਣੀ ਅਵਸਥਾ ਦੀ ਸੁਸਤ ਚਾਲ ਨੂੰ ਅਤੇ ਇਸ ਦੇ ਨਕਾਰੇਪਣ ਨੂੰ ਤਾਂ ਸਭ ਜਾਣਦੇ ਹਨ, ਪਰ ਜਿਹੜੀ ਗੱਲ ਤੋਂ ਬਹੁਤ ਅਣਜਾਣ ਹਨ ਉਹ ਇਹ ਹੈ ਕਿ ਇਸ ਅਵਸਥਾ ਦੀਆਂ ਆਪਣੀਆਂ ਤਲਾਫੀਆਂ ਹਨ, ਇਸ ਦੇ ਕਈ ਮੁਆਵਜ਼ੇ ਹਨ ਅਤੇ ਇਸ ਦੇ ਨਾਲ ਇਸ ਦੇ ਆਪਣੇ ਫਲ ਹਨ, ਜਿਨ੍ਹਾਂ ਨੂੰ ਚੱਖਣਾ ਕਿਸੇ ਵੀ ਹਾਲ ਵਿੱਚ ਜਵਾਨੀ ਦੀਆਂ ਫਲਾਂ ਨਾਲੋਂ ਘੱਟ ਸਵਾਦ ਨਹੀਂ ਦਿੰਦਾ। ਸੋਚ ਵਿਚਾਰ, ਲਗਨ, ਮੋਹ, ਕਿਰਤ, ਇਹਨਾਂ ਉੱਪਰ ਸਭਨਾਂ ਦਾ ਹੀ ਸਾਂਝਾ ਹੱਕ ਹੈ। ਜਵਾਨੀ ਦਾ ਅਤੇ ਅਧੇੜ ਉਮਰ ਦਾ ਇਹਨਾਂ ਉੱਪਰ ਕੋਈ ਵਿਅਕਤੀਗਤ ਅਧਿਕਾਰ ਨਹੀਂ ਹੁੰਦਾ। ਉਮਰ ਦੇ ਕਿਸੇ ਵੀ ਪੰਧ 'ਤੇ ਹਰ ਇੱਕ ਦਾ ਵਰਤਮਾਨ ਬਣ ਸਕਦੇ ਹਨ। ਸਿਆਣੀ ਉਮਰ ਨਾਲੇ ਵਾਲੇ ਵੀ ਸਵੇਰ ਵੀ ਅਤੇ ਸ਼ਾਮ ਵੀ ਪਹਿਲਾਂ ਵਾਂਗ ਹੀ ਰੁੱਝੀ ਹੋਈ ਬੀਤ ਸਕਦੀ ਹੈ। ਜੀਵਨ ਦੀਆਂ ਦਿਲਚਸਪੀਆਂ ਕਦੀ ਵੀ ਨਹੀਂ ਮੁੱਕਦੀਆਂ। ਆਸ ਨੂੰ ਹਰ ਘੜੀ ਸੰਭਵ ਬਣਾਇਆ ਜਾ ਸਕਦਾ ਹੈ। ਕੋਈ ਪਤਾ ਨਹੀਂ ਕੌਣ ਜਾਂ ਕਿਹੜੀ ਘਟਨਾ ਕਿਹੜੇ ਮੋੜ 'ਤੇ ਖਲੋਤੇ ਕਿਸ ਦੀ ਉਡੀਕ 'ਚ ਹੁੰਦੇ, ਕੋਈ ਪਤਾ ਨਹੀਂ ਕੌਣ ਜਾਂ ਕਿਹੜੀ ਘਟਨਾ ਕਿਹੜੇ ਮੋੜ 'ਤੇ ਖਲੋਤੇ ਕਿਸ ਦੀ ਉਡੀਕ 'ਚ ਹੁੰਦੇ ਹਨ। ਇਹ ਤਾਂਘ ਸਿਆਣੀ ਉਮਰੇ ਹੀ ਵੀ ਹਰ ਇੱਕ ਦੇ ਮਨੋਂ ਫੁੱਟਦੀ ਰਹਿ ਸਕਦੀ ਹੈ। ਆਫਤਾਂ, ਤਬਾਹੀਆਂ, ਸੰਕਟ ਹੁਣ ਵੀ ਆ ਸਕਦੇ ਹਨ। ਇਹਨਾਂ ਨਾਲ ਜੂਝਣ ਲਈ ਲੋੜ ਹੁੰਦੀ ਹੈ ਉੱਦਮਾਂ ਨੂੰ ਸਮੇਟੀ ਰੱਖਣ ਦੀ ਅਤੇ ਆਪਣੀ ਸੂਝ ਦੀ ਤੀਖਣਤਾ ਨੂੰ ਬਣਾਈ ਰੱਖਣ ਦੀ। ਜਰਮਨ ਦਾ ਉੱਘਾ ਫਿਲਾਸਫਰ ਅਤੇ ਲਿਖਾਰੀ ਗੀਟੇ ਬਿਆਸੀ ਵਰ੍ਹਿਆਂ ਦਾ ਸੀ ਜਦ ਕਿਸੇ ਚਿਹਰੇ ਦੀ ਸੂਖਮਤਾ ਨੇ ਉਸ ਨੂੰ ਮੁਗਧ ਕਰ ਦਿੱਤਾ। ਇਹੋ ਹੀ ਗੇਟੇ ਨੱਬੇ ਵਰ੍ਹਿਆਂ ਦਾ ਸੀ ਜਦ ਉਸਨੇ ਆਪਣੀ ਬਹੁਤ ਹੀ ਨਿਰਾਲੀ ਰਚਨਾ ਫਾਊਸਟ ਦਾ ਛੇਕੜਲਾ ਪੰਨਾ ਉਲੀਕਿਆ। ਬਿਰਧ ਅਵਸਥਾ ਦਾ ਨਿਰੋਲ ਨਾ ਨਿਰੋਲ ਅਕੇਵਾਂ ਹੁੰਦੀ ਹੈ ਅਤੇ ਨਾ ਹੀ ਇਕੱਲ, ਨਾ ਹੀ ਇਹ ਉਦਾਸੀ ਹੁੰਦੀ ਹੈ ਅਤੇ ਨਾ ਹੀ ਹੋਰਨਾਂ ਉੱਪਰ ਬੋਝ। ਕਈਆਂ ਦੀ ਤੁਹਾਡੇ ਵਿੱਚ ਦਿਲਚਸਪੀ ਘੱਟ ਨਹੀਂ ਹੁੰਦੀ, ਜਿਹੜੇ ਉਮਰ ਦੇ ਪਿਛਲੇ ਪੱਖ ਵਿੱਚ ਇਕੱਲੇ ਹਨ, ਗੈਰ ਦਿਲਚਸਪ ਹਨ ਅਤੇ ਉਦਾਸ ਹਨ। ਉਹਨਾਂ ਦੀ ਜਵਾਨੀ ਵੀ ਇੰਝ ਹੀ ਗੁਜ਼ਰੀ ਹੁੰਦੀ ਹੈ। ਉਹਨਾਂ ਨੂੰ ਇਸ ਲਈ ਆਪਣੇ ਜੀਵਨ ਨਾਲ ਗਿਲਾ ਹੋਣਾ ਚਾਹੀਦਾ ਹੈ, ਉਮਰ ਨਾਲ ਨਹੀਂ। ਫੈਜ਼ ਦੀ ਚੇਤਾਵਨੀ ਸਰਾਸਰ ਉਚਿਤ ਹੈ। ਵੀਰਾਨ ਹੈ ਜਾਮ, ਪਾਸ ਕਰੋ ਕੁਛ ਬਹਾਰ ਕਾ, ਦਿਲ ਆਰਜ਼ੂ ਸੇ ਪੁਰ ਕਰੋ, ਆਂਖੇਂ ਲਹੂ ਸੇ ਪੁਰ। ਵੀਰਾਨ ਤੋਂ ਭਾਵ ਖਾਲੀ, ਜਾਮ ਤੋਂ ਭਾਵ ਪਿਆਲਾ, ਪਾਸ ਤੋਂ ਭਾਵ ਖਿਆਲ। ਵੀਰਾਨ ਹੈ ਜਾਮ, ਪਾਸ ਕਰੋ ਕੁਛ ਬਹਾਰ ਕਾ, ਦਿਲ ਆਰਜ਼ੂ ਸੇ ਪੁਰ ਕਰੋ, ਆਂਖੇਂ ਲਹੂ ਸੇ ਪੁਰ। ਬਹੁਤ ਬਹੁਤ ਧੰਨਵਾਦ।